ਦੋਸਤੋ, ਅੱਜ ਅਸੀਂ ਕੁਝ ਖਾਣ ਵਾਲੀਆਂ ਚੀਜ਼ਾਂ ਦੀ ਗੱਲ ਕਰਾਂਗੇ ਜਿਹੜੀਆਂ ਕਿ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਆ, ਬਹੁਤ ਪੌਸ਼ਟਿਕ ਤੱਤ ਹੁੰਦੇ ਉਹਨਾਂ ਦੇ ਵਿੱਚ, ਬੜੇ ਫਾਇਦੇ ਰੱਖਦੀਆਂ। ਦੋਸਤੋ, ਅਸਲ ਦੇ ਵਿੱਚ ਸਾਨੂੰ ਅਜਿਹੀਆਂ ਚੀਜ਼ਾਂ ਹੀ ਖਾਣੀਆਂ ਚਾਹੀਦੀਆਂ ਏ ਜਿਨ੍ਹਾਂ ਦੇ ਵਿੱਚ ਕੈਲਰੀ ਬਹੁਤ ਘੱਟ ਹੋਣ, ਕੈਲਰੀ ਅਮਾਉਂਟ, ਤੇ ਸਭ ਤੋਂ ਜ਼ਿਆਦਾ ਉਹਨਾਂ 'ਚ ਪੌਸ਼ਟਿਕ ਤੱਤ ਹੋਣ, ਤਾਂ ਹੀ ਸਾਨੂੰ ਫਾਇਦਾ ਮਿਲੂਗਾ ਸਾਡੀ ਸਿਹਤ ਨੂੰ। ਸੋ ਘੱਟ ਵੱਧ ਤੋਂ ਵੱਧ ਉਹ ਚੀਜ਼ਾਂ ਖਾਓ ਜਿਨ੍ਹਾਂ 'ਚ ਪੌਸ਼ਟਿਕ ਤੱਤ ਜ਼ਿਆਦਾ ਹੁੰਦੇ ਆ ਤੇ ਕੈਲਰੀਜ਼ ਘੱਟ ਹੁੰਦੀਆਂ। ਸੋ ਆਓ ਵਾਰੀ-ਵਾਰੀ ਜਾਣਦੇ ਹਾਂ ਵੀ ਉਹ ਕਿਹੜੀਆਂ ਜ਼ਰੂਰੀ ਚੀਜ਼ਾਂ ਜਿਹੜੀਆਂ ਸਾਨੂੰ ਖਾਣੀਆਂ ਚਾਹੀਦੀਆਂ, ਆਪਦੇ ਭੋਜਨ 'ਚ ਸ਼ਾਮਲ ਕਰਨੀਆਂ ਚਾਹੀਦੀਆਂ, ਜਿਨ੍ਹਾਂ 'ਚ ਕੈਲਰੀਜ਼ ਤਾਂ ਬਹੁਤ ਘੱਟ ਆ ਪਰ ਸਾਡੀ ਸਿਹਤ ਲਈ ਅਣਗਿਣਤ ਫਾਇਦੇ ਰੱਖਦੀਆਂ, ਹੈਰਾਨ ਕਰਨ ਵਾਲੇ ਫਾਇਦੇ ਦਿੰਦੀਆਂ ਸਾਨੂੰ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ, ਜੁੜੇ ਰਹੋ ਤੇ ਆ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਭੈਣ ਭਰਾਵਾਂ ਤੱਕ ਇਹ ਜਿਹੜੀ ਜਾਣਕਾਰੀ ਆ, ਇਹ ਨੌਲੇਜ ਪਹੁੰਚ ਜਾਏ। ਸਾਥੀਓ, ਜੇ ਪਹਿਲੇ ਨੰਬਰ ਤੇ ਵੇਖੀਏ, ਉਹ ਹੈਗੀ ਆ ਪਾਲਕ। ਪਾਲਕ ਦੇ ਵਿੱਚ ਵਿਟਾਮਿਨ ਏ ਬਹੁਤ ਵਧੀਆ ਹੁੰਦਾ, ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਤੇ ਵਿਟਾਮਿਨ ਕੇ ਵੀ ਬਹੁਤ ਵਧੀਆ ਹੁੰਦਾ। ਇਹਦੇ ਨਾਲ ਨਾਲ ਆਇਰਨ ਤੇ ਮੈਗਨੀਸ਼ੀਅਮ ਦੀ ਮਾਤਰਾ ਵੀ ਪਾਲਕ 'ਚ ਬਹੁਤ ਵਧੀਆ ਹੁੰਦੀ ਆ। ਸੋ ਇਹਦੇ ਨਾਲ ਸਾਡਾ ਐਚ ਬੀ ਵੀ ਵੱਧਦਾ, ਖੂਨ ਦੀ ਕਮੀ ਪੂਰੀ ਹੁੰਦੀ ਆ। ਪਾਲਕ ਦੇ ਵਿੱਚ ਫਾਈਬਰ ਬਹੁਤ ਵਧੀਆ ਹੁੰਦਾ, ਜਿਹੜਾ ਸਾਡੇ ਪੇਟ ਵਾਸਤੇ ਬਹੁਤ ਵਧੀਆ, ਸਾਡੇ ਭਾਰ ਨੂੰ ਵੀ ਘੱਟ ਕਰਦਾ ਹੈ। ਇਹਦੇ ਨਾਲ ਨਾਲ ਪਾਲਕ ਦੇ ਵਿੱਚ ਐਂਟੀਆਕਸੀਡੈਂਟ ਅਜਿਹੇ ਪਾਏ ਜਾਂਦੇ ਜਿਹੜੇ ਸਾਨੂੰ ਕੈਂਸਰ ਨਾਲ ਫਾਈਟ ਕਰਨ ਲਈ, ਕੈਂਸਰ ਦੇ ਨਾਲ ਲੜਨ ਵਾਸਤੇ ਜਿਹੜੇ ਸਾਨੂੰ ਤਾਕਤ ਦਿੰਦੇ ਸਾਡੇ ਸਰੀਰ ਨੂੰ। ਦੋਸਤੋ, ਇਸ ਤੋਂ ਅਗਲੀ ਚੀਜ਼ ਹੈਗੀ ਆ ਮੱਛੀ, ਫਿਸ਼। ਸੋ ਫਿਸ਼ ਵੀ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਆ। ਫਿਸ਼ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਤੇ ਵਿਟਾਮਿਨ ਡੀ ਬਹੁਤ ਵਧੀਆ ਹੁੰਦਾ ਹੈ। ਸੋ ਵਿਟਾਮਿਨ ਡੀ ਸਾਡੀਆਂ ਹੱਡੀਆਂ ਵਾਸਤੇ ਬੜਾ ਜ਼ਰੂਰੀ ਆ। ਇਹਦੇ ਨਾਲ ਨਾਲ ਮੱਛੀ ਦੇ ਵਿੱਚ ਜਿਹੜਾ ਓਮੇਗਾ ਥ੍ਰੀ ਫੈਟੀ ਐਸਿਡ ਪਾਇਆ ਜਾਂਦਾ ਤੇ ਵਿਟਾਮਿਨ ਡੀ, ਇਹ ਦੋਨੋਂ ਚੀਜ਼ਾਂ ਹੀ ਸਾਡੇ ਦਿਮਾਗ ਦੀ, ਬ੍ਰੇਨ ਦੀ ਸਿਹਤ ਲਈ, ਇਹਦੇ ਨਾਲ ਨਾਲ ਸਾਡੇ ਹਾਰਟ ਦੀ, ਦਿਲ ਦੀ ਸਿਹਤ ਵਾਸਤੇ ਬਹੁਤ ਹੀ ਫਾਇਦੇਮੰਦ ਆ ਇਹ ਦੋਵੇਂ ਚੀਜ਼ਾਂ। ਸੋ ਮੱਛੀ ਦੇ ਵਿੱਚ ਐਨੀਮਲ ਪ੍ਰੋਟੀਨ ਜਿਹੜੇ ਬਹੁਤ ਹੀ ਵਧੀਆ ਤਰੀਕੇ ਦੇ ਪਾਏ ਜਾਂਦੇ ਆ, ਬਹੁਤ ਹੀ ਵਧੀਆ ਹਾਈ ਕੁਆਲਿਟੀ ਐਨੀਮਲ ਪ੍ਰੋਟੀਨ ਪਾਏ ਜਾਂਦੇ ਆ। ਸੋ ਸਾਨੂੰ ਫਿਸ਼ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ, ਪਰ ਧਿਆਨ ਦੇਣ ਵਾਲੀ ਗੱਲ ਜ਼ਰੂਰੀ ਇਹ ਆ ਕਿ ਮੱਛੀ ਨੂੰ ਤਲ ਕੇ ਇਹਦੇ ਪਕੌੜੇ ਨਹੀਂ ਖਾਣੇ ਚਾਹੀਦੇ, ਜਾਂ ਤਾਂ ਬੇਕ ਕੀਤੀ ਹੋਵੇ ਜਾਂ ਰੋਸਟ ਕੀਤੀ, ਭੁੰਨੀ ਹੋਵੇ, ਸੋ ਤਾਂ ਹੀ ਸਾਨੂੰ ਇਹ ਜ਼ਿਆਦਾ ਫਾਇਦਾ ਦਊਗੀ। ਇਹਦੇ ਨਾਲ ਨਾਲ ਸਾਥੀਓ, ਮੱਛੀ ਦੇ ਤੋਂ ਇਲਾਵਾ ਆਂਡੇ, ਆਂਡਿਆਂ 'ਚ ਸੱਤ ਗ੍ਰਾਮ ਜਿਹੜਾ ਪ੍ਰੋਟੀਨ ਹੁੰਦਾ ਹੈ, ਆਂਡੇ ਬਹੁਤ ਜ਼ਰੂਰੀ ਸਾਡੀ ਸਿਹਤ ਵਾਸਤੇ। ਸੋ ਇਹਦੇ ਨਾਲ ਨਾਲ ਆਂਡਿਆਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੇ ਐਂਟੀਆਕਸੀਡੈਂਟ ਪਾਏ ਜਾਂਦੇ ਆ, ਲਿਊਟੀਨ ਤੇ ਜ਼ੀਐਂਥੀਨ। ਇਹ ਦੋਨੋਂ ਜਿਹੜੇ ਐਂਟੀਆਕਸੀਡੈਂਟ ਆ, ਇਹ ਸਾਡੀ ਅੱਖਾਂ ਦੀ ਰੋਸ਼ਨੀ, ਅੱਖਾਂ ਵਾਸਤੇ, ਅੱਖਾਂ ਦੀ ਸਿਹਤ ਲਈ ਬਹੁਤ ਵਧੀਆ ਹੈ। ਤੇ ਐਗ ਦੇ ਵਿੱਚ ਬੜੇ ਵਧੀਆ ਲੀਨ ਪ੍ਰੋਟੀਨ ਪਾਏ ਜਾਂਦੇ ਜਿਹੜੀ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਆ। ਇਸ ਤੋਂ ਬਾਅਦ ਸਾਥੀਓ, ਜਿਹੜਾ ਅਗਲਾ ਭੋਜਨ ਜਿਹੜਾ ਸਾਡੀ ਸਿਹਤ ਲਈ ਜ਼ਰੂਰੀ ਆ, ਖਾਣਾ ਵੀ ਚਾਹੀਦਾ, ਉਹ ਹੈਗੀ ਆ ਲਿਵਰ ਦਾ ਮੀਟ ਜਾਂ ਕਲੇਜੀ ਜਿਹਨੂੰ ਅਸੀਂ ਕਹਿ ਦਿੰਨੇ ਆ। ਸੋ ਕਲੇਜੀ ਦੇ ਵਿੱਚ ਵੀ ਆਇਰਨ, ਕਾਪਰ, ਜ਼ਿੰਕ ਤੇ ਸੈਲੇਨੀਅਮ ਦੀ ਮਾਤਰਾ ਬੜੀ ਵਧੀਆ ਹੁੰਦੀ ਆ। ਇਹਦੇ ਨਾਲ ਨਾਲ ਕਲੇਜੀ 'ਚ vitamin A, vitamin B six ਤੇ ਵਿਟਾਮਿਨ B ਬਾਰਾਂ, ਜਿਹਦੀ ਆਮ ਤੌਰ ਤੇ ਸਾਡੇ 'ਚ ਘਾਟ ਵੇਖੀ ਜਾਂਦੀ ਬਹੁਤ ਸਾਰੇ ਲੋਕਾਂ 'ਚ। ਸੋ ਵਿਟਾਮਿਨ B ਬਾਰਾਂ ਬਹੁਤ ਜ਼ਰੂਰੀ ਆ ਸਾਡੇ ਖੂਨ ਨੂੰ ਪੂਰਾ ਕਰਨ ਵਾਸਤੇ, ਸਾਡੀਆਂ ਨਸਾਂ ਦੀ ਤਾਕਤ ਵਾਸਤੇ, ਸਾਡੇ ਬ੍ਰੇਨ ਦੀ ਹੈਲਥ ਵਾਸਤੇ।
ਸੋ ਵਿਟਾਮਿਨ ਡੀ ਦੀ ਕਮੀ ਨਾਲ ਸਾਡੇ ਸਰੀਰ 'ਚ ਕਾਫੀ ਅਜਿਹੇ ਲੱਛਣ ਵੇਖਣ ਨੂੰ ਮਿਲਦੇ ਆ ਜਿਹੜੇ ਕਹਿ ਲਓ ਵੀ ਸਾਨੂੰ ਅੱਗੇ ਪਰੇਸ਼ਾਨੀਆਂ ਖੜੀਆਂ ਕਰ ਸਕਦੇ ਆ। ਸੋ ਸਾਨੂੰ ਜੇ ਅਸੀਂ ਹਫ਼ਤੇ 'ਚ ਇੱਕ ਵਾਰੀ ਕਲੇਜੀ ਦਾ ਇਸਤੇਮਾਲ ਕਰਦੇ ਆ, ਤਾਂ ਇਹਦੇ ਨਾਲ ਵਿਟਾਮਿਨ ਬੀ ਬਾਰਾਂ ਦੀ ਜਿਹੜੀ ਘਾਟ ਆ, ਉਹ ਬੜੇ ਵਧੀਆ ਤਰੀਕੇ ਨਾਲ ਪੂਰੀ ਹੋ ਸਕਦੀ। ਸੋ ਆ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਜਾਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚੇ। ਇਹਦੇ ਨਾਲ ਨਾਲ ਸਾਥੀਓ, ਜਿਹੜੀ ਬੈਰੀਜ਼ ਹੁੰਦੀਆਂ, ਖਾਸ ਕਰ ਬਲੂਬੈਰੀ ਜਿਹੜੀ ਹੁੰਦੀ ਆ, ਉਹਦੇ ਵਿੱਚ ਸਾਡੇ ਬ੍ਰੇਨ ਤੇ ਬਲੱਡ ਦੇ ਵਿੱਚ ਇੱਕ ਬੈਰੀਅਰ ਹੁੰਦਾ ਏ। ਸੋ ਬਲੱਡ ਬ੍ਰੇਨ ਬੈਰੀਅਰ ਨੂੰ ਵੀ ਕ੍ਰਾਸ ਕਰ ਜਾਂਦੇ ਆ, ਤੋ ਜਿਹਦੇ ਕਰਕੇ ਸਾਡੇ ਇਹ ਜਿਹੜੇ ਐਂਟੀਆਕਸੀਡੈਂਟ ਆ, ਸਾਈਨੋਕਾਈਨਿਨ ਨੇ, ਸਾਡੇ ਬ੍ਰੇਨ ਤੱਕ ਚਲੇ ਜਾਂਦੇ, ਉਹ ਬੈਰੀਅਰ ਕ੍ਰਾਸ ਕ੍ਰਾਸ ਕਰਕੇ ਬਲੱਡ ਥਰੂ ਬ੍ਰੇਨ ਤੱਕ ਜਾਂਦੇ ਆ। ਸੋ ਜਿਹਦੇ ਨਾਲ ਸਾਡੇ ਬ੍ਰੇਨ ਦੀ ਜਿਹੜੀ ਸਿਹਤ ਆ, ਉਹ ਵਧੀਆ ਰਹਿੰਦੀ ਆ, ਬ੍ਰੇਨ ਸਟਰੋਂਗ ਹੁੰਦਾ ਏ ਤੇ ਸਾਨੂੰ ਜਿਹੜੀ ਸੁਸਤੀ ਰਹਿੰਦੀ ਆ, ਉਹ ਖਤਮ ਹੁੰਦੀ ਤੇ ਸਰੀਰ ਚੁਸਤ ਹੁੰਦਾ। ਸੋ ਲਸਣ ਵੀ ਅਗਲਾ ਜਿਹੜਾ ਖਾਣ ਵਾਲਾ ਭੋਜਨ ਆ, ਲਸਣ ਆ, ਉਹ ਵੀ ਸਾਡੀ ਸਿਹਤ ਲਈ ਬਹੁਤ ਵਧੀਆ, ਬੜੇ ਫਾਇਦੇ ਰੱਖਦਾ ਏ। ਲਸਣ ਦੇ ਵਿੱਚ ਕੈਲਸ਼ੀਅਮ ਬੜਾ ਵਧੀਆ ਹੁੰਦਾ ਏ, ਕਾਪਰ ਬਹੁਤ ਵਧੀਆ ਹੁੰਦਾ ਏ, ਪੋਟਾਸ਼ੀਅਮ ਬਹੁਤ ਵਧੀਆ ਹੁੰਦਾ ਤੇ ਸੇਲੇਨੀਅਮ ਬਹੁਤ ਵਧੀਆ ਹੁੰਦਾ। ਸੋ ਲਸਣ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ 'ਚ ਰੱਖਦਾ ਏ, ਸਾਡੇ ਬੀਪੀ ਨੂੰ ਹੇਠਾਂ ਲੈ ਕੇ ਆਉਂਦਾ ਏ। ਇਹਦੇ ਨਾਲ ਨਾਲ ਲਸਣ ਜਿਹੜੇ ਸਾਡੇ ਮਾੜਾ ਕੋਲੇਸਟ੍ਰੋਲ ਹੁੰਦਾ ਏ, ਜਿਹੜਾ ਸਾਡੀ ਸਿਹਤ ਲਈ ਨਹੀਂ ਚੰਗਾ, ਐਲਡੀਐਲ, ਉਹਨੂੰ ਘੱਟ ਕਰਦਾ ਏ ਤੇ ਚੰਗੇ ਕੋਲੇਸਟ੍ਰੋਲ ਨੂੰ ਵਧਾਉਂਦਾ ਏ। ਸੋ ਲਸਣ ਖਾਣਾ ਆਪਦੇ ਭੋਜਨ 'ਚ ਬਹੁਤ ਜ਼ਰੂਰੀ ਆ, ਵਧੀਆ ਰਹੂਗਾ। ਤੁਸੀਂ ਕੱਚਾ ਲਸਣ ਉਹਨੂੰ ਤੁਸੀਂ ਕ੍ਰਸ਼ ਕਰਕੇ, ਗ੍ਰਾਈਂਡ ਕਰਕੇ ਪੰਦਰਾਂ ਮਿੰਟ ਰੱਖ ਛੱਡੋ, ਉਸ ਤੋਂ ਬਾਅਦ ਖਾਓ। ਇਹਦੇ ਨਾਲ ਜਿਹੜੇ ਲਸਣ 'ਚ ਕੈਮੀਕਲ ਸਾਡੀ ਸਿਹਤ ਲਈ ਵਧੀਆ ਪਾਏ ਜਾਂਦੇ ਆ, ਉਹਨਾਂ ਦੀ ਮਾਤਰਾ ਹੋਰ, ਉਹਨਾਂ ਦਾ ਅਮਾਉਂਟ ਵੱਧ ਜਾਂਦਾ, ਵਧੀਆ ਉਹਨਾਂ ਦਾ ਐਕਟਿਵ ਹੋ ਜਾਂਦੇ ਆ। ਸੋ ਜਿਹਦੇ ਕਰਕੇ ਲਸਣ ਸਾਨੂੰ ਜ਼ਿਆਦਾ ਫਾਇਦਾ ਦਿੰਦਾ ਇਹਦੇ ਨਾਲ ਨਾਲ। ਸੋ ਸਾਥੀਓ, ਅਗਲਾ ਭੋਜਨ ਜਿਹੜਾ ਉਹ ਹੈਗਾ ਇਹ ਗਾਂ ਦਾ ਦੁੱਧ। ਤੁਹਾਨੂੰ ਦੁੱਧ ਉਹੀ ਵਰਤਣਾ ਚਾਹੀਦਾ ਜਿਹੜਾ ਲੋ ਫੈਟ ਵਾਲਾ ਹੋਵੇ। ਸੋ ਗਾਂ ਦਾ ਦੁੱਧ ਬੈਸਟ ਰਹੂਗਾ। ਸੋ ਤੁਸੀਂ ਮੱਝ ਦੇ ਦੁੱਧ ਨਾਲੋਂ ਜ਼ਿਆਦਾ ਵਧੀਆ ਗਾਂ ਦਾ ਦੁੱਧ ਆ, ਜਿਹੜਾ ਸਾਨੂੰ ਸਾਰੇ ਬੈਨੀਫਿਟਸ ਦਿੰਦਾ ਹੈ। ਸੋ ਇਹਦੇ ਨਾਲ ਨਾਲ ਕਣਕ ਦੇ ਆਟੇ ਨਾਲੋਂ ਜ਼ਿਆਦਾ ਵਧੀਆ ਮਲਟੀਗ੍ਰੇਨ ਦਾ ਆਟਾ, ਇਹਦੇ ਨਾਲ ਇਹ 'ਚ ਫਾਈਬਰ ਜ਼ਿਆਦਾ ਹੁੰਦੇ ਆ ਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਹੁੰਦਾ ਏ। ਸੋ ਮਲਟੀਗ੍ਰੇਨ ਦਾ ਤੁਸੀਂ ਬਾਜਰਾ, ਜੌਂ, ਇਹਦੇ ਨਾਲ ਨਾਲ ਰਾਗੀ, ਜਵਾਰ, ਇਹ ਤੁਸੀਂ ਮਿਕਸ ਕਰਕੇ ਮਲਟੀਗ੍ਰੇਨ ਦਾ ਆਟਾ ਪਸਾਓ, ਇਹਦੇ ਨਾਲ ਸਾਡੀ ਸਿਹਤ ਨੂੰ ਜ਼ਿਆਦਾ ਫਾਇਦੇ ਮਿਲਦੇ ਆ। ਤੇ ਸਾਥੀਓ, ਬਦਾਮ, ਅਖਰੋਟ ਸਾਨੂੰ ਜ਼ਰੂਰ ਵਰਤਣੇ ਚਾਹੀਦੇ ਆ ਆਪਦੇ ਭੋਜਨ ਦੇ ਵਿੱਚ। ਸੋ ਵਧੀਆ ਰਹੂਗਾ ਜੇ ਤੁਸੀਂ ਭਿਉਂ ਕੇ ਇਹਨਾਂ ਦਾ ਇਸਤੇਮਾਲ ਕਰੋਗੇ, ਕਿਉਂਕਿ ਬਦਾਮਾਂ ਨੂੰ ਜਦੋਂ ਅਸੀਂ ਭਿਉਂਦੇ ਆ ਤੇ ਇਹਨਾਂ 'ਚ ਇੱਕ ਐਂਟੀ ਨਿਊਟ੍ਰੀਐਂਟ ਪਾਇਆ ਜਾਂਦਾ ਏ, ਜਿਹਨੂੰ ਅਸੀਂ ਫਾਈਟਿਕ ਐਸਿਡ ਕਹਿੰਦੇ ਆ। ਸੋ ਜਿਹੜਾ ਫਾਈਟਿਕ ਐਸਿਡ ਹੁੰਦਾ, ਉਹ ਬਦਾਮਾਂ ਦੇ ਵਿਚਲੇ ਜਿਹੜੇ ਤੱਤ ਆ, ਉਹ ਸਾਡੇ ਸਰੀਰ 'ਚ ਜਲਦੀ ਸੋਖਣ ਨਹੀਂ ਦਿੰਦਾ। ਪਰ ਜਦੋਂ ਅਸੀਂ ਬਦਾਮਾਂ ਨੂੰ ਭਿਉਂਦੇ ਆ, ਅਖਰੋਟਾਂ ਨੂੰ ਭਿਉਂਦੇ ਆ, ਉਹ ਫਾਈਟਿਕ ਐਸਿਡ ਦਾ ਜਿਹੜਾ ਅਸਰ ਆ, ਉਹ ਬਹੁਤ ਘੱਟ ਹੋ ਜਾਂਦਾ, ਖਤਮ ਹੋ ਜਾਂਦਾ। ਸੋ ਜਿਹਦੇ ਕਰਕੇ ਸਾਨੂੰ ਪੂਰੇ ਨਿਊਟ੍ਰੀਐਂਟਸ ਜਿਹੜੇ ਬਦਾਮ ਦੇ ਵਿੱਚ ਆ, ਪੌਸ਼ਟਿਕ ਤੱਤ ਆ, ਉਹ ਮਿਲ ਪਾਉਂਦੇ ਆ। ਸੋ ਬਦਾਮਾਂ ਨੂੰ ਹਮੇਸ਼ਾ ਸਾਨੂੰ ਭਿਉਂ ਕੇ ਹੀ ਖਾਣਾ ਚਾਹੀਦਾ ਹੈ। ਸੋ ਸਾਥੀਓ, ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਉਹ ਭੋਜਨ ਜਾਣੇ ਆ ਜਿਹੜੇ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਆ, ਖਾਣੇ ਵੀ ਬਹੁਤ ਜ਼ਰੂਰੀ ਆ। ਸੋ ਇਹਨੂੰ ਸ਼ੇਅਰ ਕਰਿਓ।